ਜੱਫੇ ਪੂਰੇ ਗੱਡਵੇਂ ਠੋਕਦਾ ਫਿਰ ਇਹ। ਤੇ ਆ ਆਪਣੇ ਕੋਚ ਸਾਹਿਬ ਬਚ ਗਏ ਬਈ। ਆ ਤਾਂ ਅੱਜ ਕਿਹੜਾ ਸਹੀ ਲਾਉਂਦਾ ਬਈ? ਤੁਹਾਡੇ ਵਾਸਤੇ ਵਾਧੂ ਕੇਲੇ।
ਸਤਿ ਸ਼੍ਰੀ ਅਕਾਲ ਜੀ, ਅੱਜ ਵੀ ਤੁਹਾਡਾ ਸਵਾਗਤ ਆ ਆਪਣੇ ਇੱਕ ਬਲੌਗ ਦੇ ਵਿੱਚ। ਤੇ ਅੱਜ ਵੀ ਆਪਾਂ ਦੁੱਧ ਦੀ ਸੇਵਾ ਲੈ ਕੇ ਚੱਲੇ ਆਂ ਗਰਾਊਂਡ ਦੇ ਵਿੱਚ। ਉੱਥੇ ਜਵਾਕ ਮਿਹਨਤ ਲਾਉਂਦੇ ਹੁੰਦੇ ਆ ਤੇ ਆਪਾਂ ਵੀ ਮਿਹਨਤ ਲਾਉਂਦੇ ਹੁੰਦੇ ਆ। ਤੇ ਆਹ ਲੈ ਕੇ ਚੱਲੇ ਆ ਜੀ ਆਪਾਂ ਦੁੱਧ। ਤੇ ਮੌਸਮ ਦੇਖੋ ਬਈ ਕਿੰਨਾ ਘੈਂਟ ਬਣਿਆ ਪਿਆ। ਤੇ ਲੈ ਕੇ ਚੱਲਦੇ ਆ ਵੀ ਗਰਾਊਂਡ 'ਚ ਤੁਹਾਨੂੰ। ਤੇ ਦੇਖੋ ਬਈ ਅੱਜ ਵੀ ਥੋੜ੍ਹਾ ਜਿਹਾ ਲੇਟ ਹੋ ਗਏ ਆਪਾਂ।
ਦੇਖੋ ਬਈ, ਚੱਲੀ ਜਾਂਦਾ ਕੰਮ।
ਤੇ ਆਹ ਦੇਖੋ, ਪਰ ਲੱਗੀ ਜਾਂਦੀ ਆ, ਕਰੀ ਜਾਂਦੇ ਸਟਾਰਟ।
ਕਿਹੜਾ ਲਓ ਵੀ ਆਪਾਂ ਪਹੁੰਚ ਗਏ। ਚੈੱਕ ਕਰੋ ਬਈ ਮੁੰਡੇ ਦੇਖੋ ਫਿਰ। ਠੀਕ ਆ ਜੀ, ਠੀਕ ਆ, ਵਧੀਆ ਵਧੀਆ, ਚਲੋ ਚਲੋ।
ਬਾਈ ਘੱਟੋ ਘੱਟ ਚਾਲੀ ਪੰਜਾਹ ਬੱਚੇ ਹੋ ਜਾਂਦੇ ਆ। ਤੇ ਬਈ ਮੀਂਹ ਦਾ ਕਰਕੇ ਆ ਦੇਖੋ ਗਰਾਊਂਡ ਥੋੜ੍ਹਾ ਜਿਹਾ ਗਿੱਲਾ ਪਿਆ ਹੈਗਾ।
ਲਓ ਜੀ, ਮੱਥਾ ਟੇਕ ਕੇ ਆਪਾਂ ਵੀ ਭੱਜਣਾ ਸ਼ੁਰੂ ਕਰਦੇ ਆ। ਸਾਰੇ ਜਾਣੇ ਭੱਜੀ ਜਾਂਦੇ ਆ। ਇੱਧਰ ਘੁਮਾ ਕੇ ਕੈਮਰਾ। ਆਹ ਦੇਖੋ ਜੀ, ਆਹ ਵੀਰਾ ਭਲਵਾਨੀ ਵੀ ਖੇਡਦਾ ਬਈ, ਬਹੁਤ ਜੱਫੇ ਪੂਰੇ ਗੱਡਵੇਂ ਠੋਕਦਾ ਫਿਰ ਇਹ ਵੀਰ।
ਤੇ ਮੈਨੂੰ ਜੋਗੇ ਵਾਲੇ ਗਗਨ ਦਿਖੀ ਜਾਂਦਾ।
ਬਸ ਪਹਿਲਾਂ ਵੀ ਜੰਪ ਲੱਗਣੇ ਆ। ਤੇ ਆ ਆਪਣੇ ਕੋਚ ਸਾਹਿਬ ਆ ਬਿੱਲਾ ਰਾਮਗੜ੍ਹ, ਬਹੁਤ ਤਕੜੀ ਮਿਹਨਤ ਲਵਾਉਂਦੇ ਬਈ।
ਚਾਚਾ ਵੀ ਨਾਲ ਹੀ ਆਇਆ ਇੱਕ ਆਹ।
ਹੁਣ ਇੱਕ ਲੱਤ ਆ ਗਈ ਬਈ। ਉਹ ਪਰਲੀ ਸਾਈਡ ਬਈ, ਉਹ ਜਿਹੜੇ ਕੋਣ ਰੱਖਿਆ ਉਹਨਾਂ ਤੇ ਟੱਚ ਲਾਉਣੇ ਆ।
ਖਰੇ ਹੋਇਆ ਪੀਟੀ ਜਾ।
ਆਹ ਵਾਲੇ ਸੈੱਟ ਨੇ ਬਈ ਲਵਾਉਣਾ ਗਾ ਬਈ ਜ਼ੋਰ ਪੂਰਾ, ਦੇਖਿਓ ਤੁਸੀਂ। ਤੇ ਇਹਦੇ ਵਿੱਚ ਪਹਿਲਾਂ ਤਾਂ ਆਹ ਜੰਪ ਆਪਣੇ, ਫਿਰ ਆਪਣਾ ਫੁੱਟ ਵਰਕ ਇੱਕ ਸਾਈਡ ਤੋਂ, ਫਿਰ ਦੂਜੀ ਸਾਈਡ ਤੋਂ, ਤੇ ਫਿਰ ਸਿੰਗਲ ਪੈਰ 'ਤੇ ਜੰਪ ਆ। ਤੇ ਲਾਸਟ 'ਤੇ ਬਈ ਆਪਣਾ ਹਾਈ ਨੀ ਆ। ਤੇ ਉਦੋਂ ਬਾਅਦ ਵਿੱਚ ਦੀ ਇੱਕ ਇੱਕ ਤਾਂ ਸਪਰਿੰਟ ਤਾਂ ਹੈਗੀ ਹੋਈ ਆ ਨਾਲ ਦੀ, ਦੂਜੇ ਸਿਰੇ ਤੋਂ ਇੱਧਰਲੇ ਸਿਰੇ ਤੱਕ ਸਪਰਿੰਟ ਆ।
ਇੱਕ ਵਾਰੀ ਤਾਂ ਹੋ ਗਈਆਂ, ਦੋ ਕਰੀ ਜਾਂਦੇ ਆ। ਓ ਛੋਟੂ, ਬੱਟੇ ਛੋਟੂ, ਇਹ ਵੱਡਾ ਨਹੀਂ ਆਣਾ। ਓਏ ਗੋਰੇ, ਵੱਡੇ ਜਾ ਮੂਰੇ ਮੇਰੇ ਲੈਵਲ ਦੇ। ਓਏ ਨਿੱਕਰ ਪਾ ਕੇ ਇੱਥੇ ਜਾ ਦੇ।
ਫੁੱਟ ਵਰਕ ਬਈ ਹੋ ਗਿਆ ਤੇ ਹੁਣ ਆਪਣਾ ਸਿੰਗਲ ਪੈਰ ਜੰਪ ਆ।
ਲੱਕ ਨਹੀਂ ਬਣਾਏਗਾ।
ਜ਼ੋਰ ਬਾਈ ਪੂਰਾ ਲੱਗਿਆ ਪਿਆ ਤੇ ਹੁਣ ਲਾਸਟ ਆ ਬਈ ਹਾਈ ਨੀ ਤੇ ਸਪ੍ਰਿੰਟ ਚੈੱਕ ਕਰਿਓ ਬਈ ਆ ਫਿਰ ਆਪਣੀ।
ਦੇਖੋ ਬਈ ਕਿਵੇਂ ਟਹਿਲਦੇ ਆਉਂਦੇ। ਹੁਣ ਇਹਨਾਂ ਦੀ ਡੰਡਾ ਪਰੇਡ ਹੋਣੀ, ਦੇਖਿਆ ਤੁਸੀਂ। ਆਹ ਦੇਖੋ ਵੀਰਾ ਰੋਲੂ ਵੀਰਾ, ਤਕੜੀ ਕਬੱਡੀ ਬਾਈ ਦੀ, ਬੈਸਟ ਹੀ ਆਉਂਦਾ ਬਈ ਰੇਡਰ। ਬਹੁਤ ਵਧੀਆ ਬਾਈ ਦੀ ਕੌਡੀ ਆ ਬਾਈ, ਬਹੁਤ ਵਧੀਆ ਬੰਦਾ ਲੀਲਾਂ ਤੋਂ ਬਾਈ, ਲੀਲਾ ਮੇਘ ਸਿੰਘ ਤੋਂ। ਬਚ ਗਏ ਬਈ ਆ ਤਾਂ ਅੱਜ ਪਤਾ ਨਹੀਂ ਕਿਸਮਤ ਚੰਗੀ ਸੀ ਇਹਨਾਂ ਦੀ।
ਹੁਣ ਬਈ ਵਾਟਰ ਬ੍ਰੇਕ ਤੋਂ ਬਾਅਦ ਲੱਤਾਂ ਵਾਲੀ ਲੱਗਣ ਲੱਗੀ ਆ ਤੇ ਨਾਲ ਸਪਾਟੇ ਆ।
ਲਾਈਨਾਂ ਬਣਾਤੀਆਂ ਬਈ ਹੁਣ। ਪੱਚੀ ਪੱਚੀ ਚਲੋ ਆ ਇਦਾਂ ਲਾਉਣੀਆਂ ਬਈ। ਪਹਿਲਾਂ ਇਦਾਂ ਦੀ ਵਾਰੀ, ਫੇਰ ਸਾਡੀ ਵਾਰੀ, ਫੇਰ ਆਪਣੀ ਵਾਰੀ। ਹਨੀ ਆਫੀ ਤੇ ਰੋਲੂ ਰੇਡਰ ਕਿਹੜਾ ਸਹੀ ਲਾਉਂਦਾ ਬਈ? ਆਹ ਬਈ ਇਕੱਠਾ ਜਿਹਾ ਹੋਈ ਜਾਂਦਾ ਹਨੀ ਤਾਂ ਲੱਗਦਾ। ਪੱਟਾਂ ਵਾਲੀ ਆ ਬਈ, ਹੱਥ ਨਾਲ ਵਾਲੀ ਬਈ। ਪੰਦਰਾਂ ਸਪਾਟੇ ਚੱਕੋ। ਮਿਹਨਤ ਬਈ ਪੂਰੀ ਕੈੜੀ,
ਲਾਸਟ ਸੈੱਟ ਆ ਬਈ ਹੁਣ। ਦੇਖੋ ਬਈ ਐਨਰਜੀ ਕਿੰਨੀ ਤਕੜੀ ਬੰਦਿਆਂ ਦੀ। ਇਹਦੇ ਤਿੰਨ ਸੈੱਟ ਲੱਗ ਗਿਆ ਬਈ ਆਹ ਵਾਲੀ ਚੀਜ਼ ਦੇ, ਤੇ ਹੁਣ ਲਾਸਟ ਸੈੱਟ ਆ। ਜ਼ੋਰ ਬਈ ਪੂਰਾ ਲੱਗੀ ਜਾਂਦਾ ਦੇਖੋ। ਤੇ ਇਹ ਤੋਂ ਬਾਅਦ ਹੁਣ ਸਪਾਟੇ ਦੇਖੋ ਲੱਗਦੇ ਨਾ ਸਪਾਟੇ ਫਿਰ ਇਹ ਉੱਡਦੇ ਦੇਖੋ ਕਿਉਂ।
ਪੂਰੀ ਰੌਣਕ ਲੱਗੀ ਪਈ ਬਈ।
ਹੁਣ ਡਾਈਟ ਦੀ ਵਾਰੀ ਆਈ, ਹੁਣ ਦੁੱਧ ਤੇ ਕੇਲੇ ਆ ਨਾਲ ਤੇ ਉਹ ਛਕਾਵਾਂਗੇ ਹੁਣ।
ਮਿਹਨਤ ਲਾ ਕੇ ਹੁਣ ਕੇਲੇ ਵੰਡਤੇ ਵੀ ਹੁਣ ਦੁੱਧ। ਆਹੋ ਰੌਣਕਾਂ ਲੱਗੀਆਂ ਪਈਆਂ, ਤੁਹਾਡੇ ਵਾਸਤੇ ਵਾਧੂ ਕੇਲੇ।
ਗਰਾਊਂਡ ਦੇ ਵਿੱਚ ਬਈ ਇੰਨਾ ਜੀਅ ਲੱਗਦਾ ਨਾ ਹੁਣ ਤਾਂ ਬਈ ਬਸ ਸਾਰਾ ਦਿਨ ਆਈਂ ਜੀਅ ਕਰੀ ਜਾਂਦਾ ਰਹਿੰਦਾ ਬਸ ਗਰਾਊਂਡ 'ਚ ਕਦੋਂ ਜਾਣਾ। ਅਤੇ ਬੱਚੇ ਬਈ ਦੇਖੋ ਕਿੰਨੇ ਆਉਂਦੇ ਗਰਾਊਂਡ ਦੇ ਵਿੱਚ ਵੀ। ਵੱਧ ਤੋਂ ਵੱਧ ਬੱਚਿਆਂ ਨੂੰ ਜੋੜੋ ਬਈ ਗਰਾਊਂਡ ਦੇ ਨਾਲ, ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ।
ਕਿੰਨੇ ਜਵਾਕ ਆਉਂਦੇ ਗਰਾਊਂਡ 'ਚ।
ਅਤੇ
ਤੇ ਆਹ ਦੇਖੋ ਬਈ, ਦੁੱਧ ਵੀ ਵਾਧੂ ਪਿਆ। ਤੇ ਆਹ ਹੋਰ ਬਈ ਰਣਜੋਤ, ਦੁੱਧ ਕਿਵੇਂ ਲੱਗਾ ਬਈ? ਬਣੀ ਗੱਲਬਾਤ ਪੂਰੀ? ਠੰਡਾ ਸਵਾਦ ਲੱਗਦਾ ਜੀ ਹਨਾ, ਥੋੜਾ ਠੰਡਾ ਸਵਾਦ ਲੱਗਦਾ।
ਚਲੋ ਠੀਕ ਆ ਬਈ, ਮਿਲਦੇ ਆਪਾਂ ਅਗਲੇ ਬਲੌਗ 'ਚ। ਤੇ ਬਲੌਗ ਦੱਸਿਓ ਬਾਈ ਕਿਵੇਂ ਲੱਗਿਆ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਬਈ, ਗਰਾਊਂਡ ਨੂੰ ਪ੍ਰਮੋਟ ਕਰਿਆ ਕਰੋ ਬਈ। ਤੇ ਚਲੋ ਬਈ, ਮਿਲਦੇ ਆ ਫਿਰ।